ਨੇ, ਕਿੱਦਾਂ ਦਾ ਮਜ਼ਾ ਆ ਰਿਹਾ?
ਮੈਂ ਕਿਹਾ ਪੂਰਾ ਮਜ਼ਾ ਆ ਰਿਹਾ ਜੀ, ਇਹਨਾਂ ਨਾਲ ਤਾਂ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ।
ਟੱਲੀ ਵਜਾ ਕੇ।
ਟੱਲੀ ਵਜਾ ਕੇ।
ਇਹ ਤਾਂ ਖੜਦੇ ਨਹੀਂ ਸੀ, ਸਾਰੇ ਮਹੱਲੇ ਦੇ ਸਹਿਯੋਗ ਨੇ, ਮਹੱਲੇ ਨੇ ਆਪ ਮੋਹਰੇ ਹੋ ਕੇ ਇਹ ਚੱਕਣ ਚੱਕਿਆ। ਪਹਿਲਾਂ ਧੀਮਾਨ ਸਾਹਿਬ ਸਾਡੇ ਵਾਰਡ ਦੇ ਇੱਕ ਜਨਰਲ ਸਿਤਾਰਾ ਸੀ, ਉਹਨਾਂ ਤੋਂ ਬਾਅਦ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਕੱਲੀ ਕੱਲੀ ਵੋਟ, ਕੱਲੇ ਕੱਲੇ ਦਰਵਾਜ਼ੇ ਤੇ ਵੋਟਰ ਆਪ ਇਹਨਾਂ ਦਾ ਇੰਤਜ਼ਾਰ ਕਰਦੇ ਆ ਤੇ ਮਨੋਂ ਤਨੋਂ ਸਾਰੇ ਪਾਸੋਂ ਸੇਵਾ ਕਰਦੇ ਆ। ਜਿਤਾ ਕੇ ਕਮੇਟੀ ਘਰ ਭੇਜਣਗੇ ਔਰ ਆਸ ਕਰਦੇ ਆ ਕਿ ਕਮੇਟੀ ਦੇ ਪ੍ਰਧਾਨ ਵੀ ਬਣਨਗੇ।
ਅੱਜ ਬੱਬੂ ਭਾਟੀਆ ਜੀ ਦੀ ਕੈਂਪੇਨ ਕਰਨ ਪਹੁੰਚੇ ਹਾਂ। ਮੈਂ ਪਰਸਨਲੀ ਮਨੀਸ਼ ਧੀਰ ਔਰ ਮੇਰੇ ਨਾਲ ਸਾਡੇ ਸਾਥੀ ਸਰਦਾਰ ਤਰਲੋਚਨ ਸਿੰਘ ਧੀਮਾਨ, ਬੋਸਕੀ ਭਾਜੀ ਔਰ ਸਾਡੀ ਟੀਮ ਸਾਰੀ ਜਿਹੜੀ ਲੈ ਕੇ ਇੱਥੇ ਅਸੀਂ ਪਹੁੰਚੇ ਹਾਂ ਕਿ ਬੱਬੂ ਭਾਟੀਆ ਦੇ ਹੱਕ ਦੇ ਲਈ, ਕਿ ਅਸੀਂ ਇਸ ਗੱਲ ਨੂੰ, ਇਸ ਮੰਚ ਨੂੰ ਉਹ ਇੰਨਾ ਸਟਰੋਂਗ ਕਰੀਏ ਕਿ ਜਿਹੜਾ ਇਹਨਾਂ ਦੀ ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਇੰਨੀ ਵੱਡੀ ਲੀਡ ਦੇ ਨਾਲ ਅਸੀਂ ਅੱਗੇ ਹਾਊਸ ਦੇ ਵਿੱਚ ਭੇਜਿਆ ਜਾਏ, ਤਾਂ ਕਿ ਇਹ ਲੋਕਾਂ ਦਾ ਨਿਰਸਵਾਰਥ ਦਾ ਕੰਮ ਕਰਦੇ ਰਹੇ ਆ ਔਰ ਇਹਨਾਂ ਨੂੰ ਹੋਰ ਕੰਮ ਕਰਨ ਦੇ ਨਾਲ ਇਹਨਾਂ ਦੀ ਹੋਰ ਸੀਨਾ ਚੌੜਾ ਹੋ ਕੇ ਕੰਮ ਕਰਨ ਦਾ ਮਜ਼ਾ ਆਵੇ ਇਹਨਾਂ ਨੂੰ।
ਇਹ ਵੀ ਐਮਸੀ ਆ। ਹਾਂ, ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ ਜੀ।
Thank you ਜੀ, thank you.
ਜੀ, ਅੱਜ ਇਕੱਠ ਦੇਖ ਕੇ ਕੀ ਕਹਿਣਾ ਚਾਹੋਗੇ?
ਜੀ, ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀਗਾ, ਮੇਰੇ ਫਾਦਰ ਸਾਹਿਬ ਵੀ ਇਹੀ ਕਹਿੰਦੇ ਆ ਕਿ ਇਹ ਸਾਡਾ ਵਾਰਡ ਨਹੀਂਗਾ ਜੀ, ਇਹ ਸਾਡਾ ਪਰਿਵਾਰ ਆ। ਇਹ ਸਾਡੇ ਲੇਖੇ ਸੇਵਾ ਲਾਣਗੇ ਜੀ, ਅਸੀਂ ਸਾਰੀ ਉਮਰ ਹੀ ਇਹਨਾਂ ਦੀ ਸੇਵਾ ਕਰਦੇ ਰਹਾਂਗੇ।
ਧੰਨਵਾਦ ਤਰਲੋਚਨ ਭਾਜੀ ਦਾ, ਮਨੀਸ਼ ਧੀਰ ਜੀ ਦਾ, ਹੋਰ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਤੇ ਸਹਿਯੋਗ ਦਿੱਤਾ ਆ। ਬਾਰ-ਬਾਰ ਇੱਕੋ ਹੀ ਗੱਲ ਸਾਡੇ ਦਿਲ ਚੋਂ ਨਿਕਲਦੀ ਹੈ ਵੀ ਜਿੰਨਾ ਇਹਨਾਂ ਨੇ ਸਾਨੂੰ ਮਾਣ ਸਨਮਾਨ ਦਿੱਤਾ ਆ, ਅਸੀਂ ਦੁੱਗਣਾ ਤਿਗਣਾ ਕਰਕੇ ਵੀ ਜੇ ਕਹੀਏ ਵਾਪਸ ਤਾਂ ਨਹੀਂ ਕਰ ਸਕਦੇ, ਅਸੀਂ ਸਾਰੀ ਉਮਰ ਇਹਨਾਂ ਦੀ ਸੇਵਾ ਕਰਦੇ ਰਵਾਂਗੇ।
ਇਲੈਕਸ਼ਨ ਲੜ ਰਿਹਾ, ਇਲੈਕਸ਼ਨ ਇਹ ਲੜ ਰਹੇ ਹੈਗੇ ਆ। ਇਹ ਬਾਰ-ਬਾਰ ਮੈਂ ਇਹ ਕਹਿ ਨਹੀਂ ਸਕਦਾ ਕਿ ਜਿੰਨਾ ਇਹ ਮੈਨੂੰ ਗੁਰੂ ਨਾਨਕਪੁਰ ਮਹੱਲੇ ਵੱਲੋਂ ਪਿਆਰ ਮਿਲ ਰਿਹਾ ਹੈਗਾ, ਮੈਂ ਕਹਿੰਦਾ ਕਿ ਇਦਾਂ ਕਦੇ ਕਿਸੇ ਨੂੰ ਨਹੀਂ ਮਿਲਿਆ ਹੋਊਗਾ ਜਿੰਨਾ ਕਿ ਇਹ ਮੈਨੂੰ ਦੇ ਰਹੇ ਆ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਇਸ ਵਕਤ ਏਕਤਾ ਲਹਿਰ ਦੀ ਟੀਮ ਪਹੁੰਚੀ ਆ ਵਾਰਡ ਨੰਬਰ 16 ਗੁਰੂ ਨਾਨਕਪੁਰਾ। ਬੱਬੂ ਭਾਟੀਆ ਜੀ ਇੱਥੇ ਦੇ ਕੈਂਡੀਡੇਟ ਨੇ। ਬੱਬੂ ਭਾਟੀਆ, ਜਿਨ੍ਹਾਂ ਨੂੰ ਦੱਸਣ ਦੀ ਲੋੜ ਨਹੀਂ, ਬਹੁਤ ਹੀ ਵਧੀਆ ਸਮਾਜ ਸੇਵਕ ਨੇ, ਬਹੁਤ ਹੀ ਨੇਕਦਿਲ ਇਨਸਾਨ ਨੇ। ਇੱਕ ਤਸਵੀਰਾਂ ਤੁਹਾਨੂੰ ਦਿਖਾ ਦਿਆਂ ਮੈਂ, ਇੱਥੇ ਇੱਕ ਇਕੱਠ ਹੋਣ ਜਾ ਰਿਹਾ ਵਾ। ਜਿਉਂ-ਜਿਉਂ ਟਾਈਮ ਘਟਦਾ ਜਾ ਰਿਹਾ, ਘੰਟੇ ਕੁਝ ਘੰਟੇ ਇਲੈਕਸ਼ਨ ਦੇ ਵਿੱਚ, ਵੋਟਾਂ ਦੇ ਵਿੱਚ ਰਹਿ ਰਹੇ ਨੇ, ਉਸ ਤਰ੍ਹਾਂ ਹੀ ਕੈਂਡੀਡੇਟ ਦੇ ਦਿਲਾਂ ਦੀਆਂ ਧੜਕਣਾਂ ਤੇ ਵੋਟਰਾਂ ਦੇ ਦਿਲਾਂ ਦੀਆਂ ਧੜਕਣਾਂ ਵੀ ਵੱਧਦੀਆਂ ਜਾਂਦੀਆਂ ਨੇ। ਰਸ਼ ਤੁਹਾਨੂੰ ਦਿਖਾ ਦਿਆਂ, ਇੱਕ ਭੀੜ ਦਿਖਾ ਦਿਆਂ, ਇੱਕ ਨੁੱਕੜ ਮੀਟਿੰਗ ਤੁਹਾਨੂੰ ਦਿਖਾ ਦਿਆਂ ਮੈਂ ਗੁਰੂ ਨਾਨਕਪੁਰਾ ਮਹੱਲੇ ਦੀ। ਕੈਂਡੀਡੇਟ ਤੁਹਾਡੇ ਨਾਲ ਮੌਜੂਦ ਨੇ ਬੱਬੂ ਭਾਟੀਆ ਜੀ, ਮੈਂ ਗੱਲਬਾਤ ਕਰਾਂਗਾ ਉਹਨਾਂ ਦੇ ਨਾਲ, ਜ਼ਰੂਰ ਗੱਲਬਾਤ ਕਰਾਂਗਾ। ਸਰ, ਜੇ ਖੜੇ ਹੋ ਜਾਓ ਜ਼ਿਆਦਾ ਵਧੀਆ ਜੀ। ਹਾਂ, ਇੱਕ ਤਾੜੀ ਜ਼ਰੂਰ ਲਾ ਲਿਆ ਕਰੋ ਨਾਲ। ਹਾਂ ਜੀ, ਹਾਂ, ਪਿੱਛੇ ਕਰੋ।
ਗੱਲਬਾਤ ਕਰਾਂਗਾ ਔਰ ਨਾਲ ਨਾਲ ਤੁਹਾਡੇ ਤੱਕ ਵੀ ਇਹ ਜੋ ਸੰਦੇਸ਼ ਦੇਣਗੇ, ਉਹ ਵੀ ਨਾਲ ਨਾਲ ਮੈਂ ਦੱਸਾਂਗਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਜੀ ਏਕਤਾ ਲਹਿਰ ਨਿਊਜ਼ ਦੇ ਵਿੱਚ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਪਹਿਲਾਂ ਤੇ ਮੈਂ ਸਾਰੇ ਆਪਣੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਇੰਨਾ ਟਾਈਮ, ਇੱਕ ਵਾਰੀ ਨਹੀਂ, ਮੇਰਾ ਖਿਆਲ ਕਿ ਦੋ ਚਾਰ ਵਾਰੀ ਮੇਰੇ ਵਾਸਤੇ ਟਾਈਮ ਕੱਢਿਆ ਹੈਗਾ ਆ। ਪਹਿਲਾਂ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹੈਗਾ ਆ। ਔਰ ਮੈਂ ਨਹੀਂ ਇਲੈਕਸ਼ਨ ਲੜ ਰਿਹਾ, ਇਲੈਕਸ਼ਨ ਇਹ ਲੜ ਰਹੇ ਹੈਗੇ ਆ। ਇਹ ਬਾਰ-ਬਾਰ ਮੈਂ ਇਹ ਕਹਿ ਨਹੀਂ ਸਕਦਾ ਕਿ ਜਿੰਨਾ ਇਹ ਮੈਨੂੰ ਗੁਰੂ ਨਾਨਕਪੁਰ ਮਹੱਲੇ ਵੱਲੋਂ ਪਿਆਰ ਮਿਲ ਰਿਹਾ ਹੈਗਾ, ਮੈਂ ਕਹਿੰਦਾ ਕਿ ਇੱਦਾਂ ਕਦੇ ਕਿਸੇ ਨੂੰ ਨਹੀਂ ਮਿਲਿਆ ਹੋਊਗਾ ਜਿੰਨਾ ਕਿ ਇਹ ਮੈਨੂੰ ਦੇ ਰਹੇ ਆ। ਮੈਂ ਇਹਨਾਂ ਸਾਰੀਆਂ ਭੈਣਾਂ ਦਾ, ਆਪਣੇ ਭਰਾਵਾਂ ਦਾ ਔਰ ਸਾਰਿਆਂ ਦਾ, ਬੱਚਿਆਂ ਦਾ ਬਹੁਤ ਬਹੁਤ, ਇੱਕ ਇੱਕ ਕਦਮ ਜਿਹੜਾ ਇਹ ਚੱਲ ਕੇ ਇੱਥੇ ਮੈਨੂੰ ਆਏ ਆ ਔਰ ਉਡੀਕਦੇ ਰਹਿੰਦੇ ਆ। ਮੈਂ ਅੱਧਾ ਘੰਟਾ ਲੇਟ ਵੀ ਹੋ ਜਾਂਦਾ ਤਾਂ ਵੀ ਨਹੀਂ ਇੱਥੋਂ ਜਾਂਦੇ ਹੈਗੇ। ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਹੈਗਾ ਆ ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਔਰ ਦੱਸਦਾ ਬਈ ਮੈਨੂੰ ਇੱਕ ਜਿਤਾਓ ਔਰ ਮੈਂ ਤੁਹਾਡੀ ਸੇਵਾ ਹੀ ਕਰਨੀ ਆ, ਹੋਰ ਕੁਛ ਨਹੀਂ ਮੈਨੂੰ ਕੋਈ ਹੈਗਾ ਔਰ ਨਾ ਮੈਨੂੰ ਕਿਸੇ ਚੀਜ਼ ਦਾ ਲਾਲਚ ਹੈ ਤੇ ਨਾ ਮੈਨੂੰ ਕੋਈ ਹੈਗਾ ਆ। ਤੇ ਮੈਂ ਤੁਹਾਡੀ ਸੇਵਾ ਕਰਾਂ ਔਰ ਕਰਦਾ ਰਵਾਂ। ਮੇਰਾ ਇਹ ਆ ਵੀ ਤੁਹਾਡੇ ਕੋਲ ਆਵਾਂ ਔਰ ਚਾਹ ਪੀ ਕੇ ਘਰ ਨੂੰ ਚਲੇ ਜਾਵਾਂ ਤੇ ਕੰਮ ਕਰਕੇ ਘਰ ਨੂੰ ਚਲੇ ਜਾਵਾਂ। ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵੀ ਕਰਦਾ ਆ ਵੀ ਜਿਨ੍ਹਾਂ ਨੇ ਇੰਨਾ ਟਾਈਮ ਕੱਢ ਕੇ, ਮੇਰੀਆਂ ਭੈਣਾਂ ਹੁਣ ਇੱਥੇ ਬੈਠੀਆਂ, ਇਹਨਾਂ ਨੇ ਜਾ ਕੇ ਜੇ ਘਰ ਦਾ ਵੀ ਕੰਮ ਕਰਨਾ ਹੈ, ਕੋਈ ਫਿਕਰ ਨਹੀਂ ਹੈਗਾ ਕਿ ਇਹੀ ਘਰ ਦਾ ਕੰਮ ਕਰਨਾ। ਮੇਰੇ ਭਰਾਵਾਂ ਨੂੰ ਕਿਸੇ ਨੂੰ ਨਹੀਂ ਹੈਗਾ ਵੀ ਇਹੀ ਘਰ ਦਾ ਕੋਈ ਰੁਜ਼ਗਾਰ ਤੇ ਜਾਣਾ ਆ। ਇਹ ਮੇਰੀ ਵੇਟ ਹੀ ਕਰਨ ਡਏ ਆ ਵਿਚਾਰੇ ਵੀ ਕਿਸੇ ਤਰ੍ਹਾਂ ਵੀ ਇਹਨੂੰ ਇਹੀ ਕਾਮਯਾਬ ਕਰਨਾ ਆ ਔਰ ਕਰਕੇ ਰੱਖਣਾ ਹੈਗਾ ਆ। ਔਰ ਮੈਂ ਇੱਕ ਬੇਨਤੀ ਕਰਦਾ ਆ ਵੀ ਇੱਕ ਇੱਕ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ ਤੇ ਮੈਂ ਤੁਹਾਡੀ ਸੇਵਾ ਕਰਦਾ ਰਵਾਂ। ਜਿੱਦਾਂ ਸਰਦਾਰ ਗੁਰਬਚਨ ਸਿੰਘ ਧੀਮਾਨ ਸਾਹਿਬ ਦੀ ਸੇਵਾ ਕਰਦੇ ਸੀ, ਬਾਅਦ ਚ ਭਾਜੀ ਤਰਲੋਚਨ ਜੀ ਕਰਦੇ ਰਹੇ ਆ, ਉੱਦਾਂ ਹੀ ਮੈਂ ਕਰਾਂ ਤੁਹਾਡੀ ਸੇਵਾ। ਔਰ ਕਿਸੇ ਵੇਲੇ ਵੀ ਦੁੱਖ ਸੁੱਖ ਵਿੱਚ ਜਿੱਥੇ ਕੋਈ ਟਾਈਮ ਆਵੇ, ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹਾਂ। ਇਹ ਵਾਰਡ ਨਹੀਂ, ਇਹ ਮੇਰਾ ਪਰਿਵਾਰ ਆ ਔਰ ਸਦਾ ਰਹੇਗਾ ਮੇਰਾ ਪਰਿਵਾਰ।
ਇਹ ਪਰਿਵਾਰ ਆ ਤੇ ਪਰਿਵਾਰ ਸਦਾ ਰਵੇਗਾ। ਤਸਵੀਰਾਂ ਤੁਹਾਨੂੰ ਦਿਖਾ ਜਾ ਰਹੇ ਹਾਂ। ਇੱਕ ਮੈਂ ਸ਼ਖਸੀਅਤ ਨਾਲ ਮੁਲਾਕਾਤ ਕਰਾ ਦਿਆਂ ਤੁਹਾਡੀ, ਜਿਹੜੇ ਅਸੀਂ ਚੈਨਲ ਤੇ ਇੱਕ ਦਿਨ ਇਹਨੂੰ ਚਲਾਇਆ ਸੀ, ਇੱਕ ਛੋਟੀ ਜਿਹੀ ਮਦਦ ਕੀਤੀ ਸੀ, ਜਿਹਨੂੰ ਇੱਕ ਤਿੰਨਾਂ ਦਿਨਾਂ ਦੇ ਵਿੱਚ 19,000 ਬੰਦਾ, ਇੱਕ ਰਿਕਾਰਡ ਆ ਸਾਡੇ ਚੈਨਲ ਦਾ। ਨੀਲਾ ਭਾਜੀ, ਮੈਂ ਬੇਨਤੀ ਕਰਾਂਗਾ, ਇਹ ਨੀਲਾ ਜੀ ਸਮੋਸਿਆਂ ਵਾਲਾ ਮੇਰੇ ਚੈਨਲ ਤੇ ਚੱਲਿਆ ਸੀ, ਜਿਹਨੂੰ ਤਿੰਨਾਂ ਦਿਨਾਂ ਦੇ ਵਿੱਚ 19,000 ਬੰਦੇ ਨੇ ਦੇਖਿਆ ਸੀ, 19,000 ਬੰਦਿਆਂ ਨੇ। ਇੱਕ ਰਿਕਾਰਡ ਆ ਨਕੋਦਰ ਸ਼ਹਿਰ ਦਾ ਜੀ, ਕਿਉਂਕਿ ਇਦਾਂ ਦੀਆਂ ਸੇਵਾਵਾਂ ਵੀ ਅਸੀਂ ਸਾਡਾ ਚੈਨਲ ਨਾਲ ਨਾਲ ਕਰਦਾ ਵਾ। ਮੈਂ ਇਹਨਾਂ ਕੋਲ ਪੁੱਛਾਂਗਾ ਜੀ। ਹਾਂਜੀ, ਕਿ ਸਵਾਗਤ ਆ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਬੜਾ ਮਜ਼ਾ ਆਇਆ ਜੀ।
ਬੜਾ ਮਜ਼ਾ ਆਇਆ?
ਬਹੁਤ ਜ਼ਿਆਦਾ ਜੀ।
ਅੱਜ ਬੱਬੂ ਭਾਟੀਆ ਜੀ ਆ ਰਹੇ ਨੇ, ਕਿੱਦਾਂ ਦਾ ਮਜ਼ਾ ਆ ਰਿਹਾ?
ਮੈਂ ਕਿਹਾ ਪੂਰਾ ਮਜ਼ਾ ਆ ਰਿਹਾ ਜੀ, ਇਹਨਾਂ ਨਾਲ ਤਾਂ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ।
ਟੱਲੀ ਵਜਾ ਕੇ।
ਟੱਲੀ ਵਜਾ ਕੇ।
ਟੱਲੀ ਵਜਾ ਕੇ।
ਸਾਡੇ ਚੈਨਲ ਤੇ ਤੁਸੀਂ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਮਜ਼ਾ ਆਇਆ ਜੀ।
ਅੱਛਾ।
ਮੈਂ ਕਹਿੰਦਾ ਵੀ ਮੈਂ ਉਹਨਾਂ ਦੇਸ਼ਾਂ ਦਾ ਵੀ ਨਾਂ ਨਹੀਂ ਸੀ ਸੁਣਿਆ ਜਿਹਨਾਂ ਦੇਸ਼ਾਂ ਵਿੱਚੋਂ ਮੈਨੂੰ ਮੈਸੇਜ ਆ ਰਹੇ ਆ।
ਠੀਕ ਆ ਜੀ।
ਔਰ ਮੇਰੇ ਬੱਚੇ ਬੜੇ ਲਾਈਕ ਕਰ ਰਹੇ, ਬੜੇ ਖੁਸ਼ ਆ ਵੀ ਸਾਡੇ ਪਾਪਾ ਦਾ ਨਾਂ ਦੇਖੋ ਕਿੰਨੀ ਦੁਨੀਆ ਵਿੱਚ ਘੁੰਮ ਰਿਹਾ।
ਕਿੰਨੀ ਦੁਨੀਆ।
ਛੋਟਾ ਜਿਹਾ ਰੇਹੜੀ ਲਾਉਣ ਵਾਲਾ ਅੱਜ ਤੁਹਾਡਾ ਸਤਿਕਾਰ ਬੜੀ ਦੁਨੀਆ 'ਚ ਘੁੰਮ ਰਿਹਾ, ਪੂਰੀ ਦੁਨੀਆ 'ਚ।
ਆ ਕੀ ਬੇਨਤੀ ਕਰੋਗੇ ਇਹਨਾਂ ਦੇ ਬਾਰੇ ਤੁਸੀਂ?
ਨਹੀਂ ਮਹਾਰਾਜ, ਇਹਨਾਂ ਦੇ ਬਾਰੇ ਤਾਂ ਸਾਰੀਆਂ ਸਪੋਰਟਾਂ ਵੋਟਾਂ ਇਹਨਾਂ ਦੇ ਨਾਲ ਹੀ ਆ ਜੀ। ਇਹ ਤਾਂ ਜਿੱਤੇ ਆ, ਬੜੇ ਸ਼ੋਰ ਜਿੱਤੇ ਆ ਜੀ।
ਘੰਟੀ ਵਜਾ ਕੇ।
ਘੰਟੀ ਵਜਾ ਕੇ।
ਘੰਟੀ ਵਜਾ ਕੇ। ਇਹ ਸ਼ਖਸ ਇਹੋ ਜਿਹਾ ਆ ਜੀ ਜਿਹਨੂੰ ਸਾਡੇ ਚੈਨਲ ਤੇ, ਏਕਤਾ ਲਹਿਰ ਚੈਨਲ ਤੇ ਤਿੰਨਾਂ ਦਿਨਾਂ ਦੇ ਵਿੱਚ 19,000 ਬੰਦੇ ਨੇ, ਦੇਸ਼ਾਂ 'ਚ ਨਹੀਂ ਵਿਦੇਸ਼ਾਂ ਵਿੱਚ ਵੀ ਇਹਨਾਂ ਦੇ USA, America, ਹੋਰ ਜਗ੍ਹਾ ਜਗ੍ਹਾ ਇਹਨਾਂ ਦੇ ਜਿਹੜੇ ਵਿਊ ਹੁੰਦੇ ਰਹੇ ਨੇ। ਸਾਡੇ ਨਾਲ ਹੋਰ ਵੀ ਮੇਰੇ ਵੀਰਾਂ ਨਾਲ ਮੈਂ ਜ਼ਰੂਰ ਗੱਲਬਾਤ ਕਰਾ ਦਿਆਂਗਾ। ਨਹੀਂ, ਪਹਿਲੇ ਥੋੜ੍ਹੀ ਜਿਹਾ ਪਬਲਿਕ ਵੱਲ ਜਾਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ, ਬੱਬੂ ਭਾਟੀਆ ਜੀ ਆਏ ਨੇ ਅੱਜ ਤੁਹਾਡੇ?
ਦੇਖੋ ਜੀ, ਇਹ ਤਾਂ ਖੜਦੇ ਨਹੀਂ ਸੀ, ਸਾਰੇ ਮਹੱਲੇ ਦੇ ਸੰਯੋਗ ਨੇ, ਮਹੱਲੇ ਨੇ ਆਪ ਮੋਹਰੇ ਹੋ ਕੇ ਇਹ ਚੱਕਣ ਚੱਕਿਆ। ਪਹਿਲਾਂ ਧੀਮਾਨ ਸਾਹਿਬ ਸਾਡੇ ਵਾਰਡ ਦੇ ਇੱਕ ਜਨਰਲ ਸਤਾਰਾ ਸੀ, ਉਹਨਾਂ ਤੋਂ ਬਾਅਦ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਕੱਲੀ ਕੱਲੀ ਵੋਟ, ਕੱਲੇ ਕੱਲੇ ਦਰਵਾਜ਼ੇ ਤੇ ਵੋਟਰ ਆਪ ਇਹਨਾਂ ਦਾ ਇੰਤਜ਼ਾਰ ਕਰਦੇ ਆ ਤੇ ਮਨੋਂ ਤਨੋਂ ਸਾਰੇ ਪਾਸੋਂ ਸੇਵਾ ਕਰਦੇ ਆ, ਜਿਤਾ ਕੇ ਕਮੇਟੀ ਘਰ ਭੇਜਣਗੇ ਔਰ ਆਸ ਕਰਦੇ ਆ ਕਿ ਕਮੇਟੀ ਦੇ ਪ੍ਰਧਾਨ ਵੀ ਬਣਨਗੇ।
ਕਮੇਟੀ ਦੇ ਪ੍ਰਧਾਨ ਬਣਨਗੇ। ਸਾਡੇ ਨੇ ਮਨੀਸ਼ ਧੀਰ ਜੀ, ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ ਖੜੇ ਹੋ ਜਾਈਏ ਜੀ?
ਜੀ ਜੀ, ਮੈਂ ਬਿਲਕੁਲ ਖੜੇ ਕਰਾਵਾਂਗਾ ਜੀ। ਹਾਂ, ਬਿਲਕੁਲ ਖੜੇ ਕਰਾਵਾਂਗਾ ਮੈਂ ਜੀ।
ਨਹੀਂ, ਨਹੀਂ, ਤੁਹਾਡੇ ਭਰਾਵਾਂ ਲਈ ਹਾਜ਼ਰ ਹਾਂ ਸਰ। ਬਹੁਤ ਬਹੁਤ ਧੰਨਵਾਦ ਜੀ। ਏਕਤਾ ਲਹਿਰ, ਅਸੀਂ ਤੁਹਾਡੇ ਚੈਨਲ ਦੀ ਬੜੀ ਤਾਰੀਫ ਕਰਦੇ ਹਾਂ ਜੀ, ਔਰ ਤੁਹਾਡੀ ਪਰਸਨਲੀ ਬਹੁਤ ਤਾਰੀਫ ਹੈ ਕਿ ਤੁਸੀਂ ਹਰ ਜਗ੍ਹਾ ਨੂੰ ਬੜੇ ਚੰਗੇ ਤਰੀਕੇ, ਸੁਚੱਜੇ ਤਰੀਕੇ ਦੇ ਨਾਲ ਇਹਨੂੰ ਤੁਸੀਂ ਕਵਰ ਕਰਦੇ ਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹੁਣ ਅਸੀਂ ਅੱਜ ਗੁਰੂ ਨਾਨਕਪੁਰਾ ਮਹੱਲੇ 'ਚ ਬੱਬੂ ਭਾਟੀਆ ਜੀ ਦੀ ਕੈਂਪੇਨ ਕਰਨ ਪਹੁੰਚੇ ਹਾਂ। ਮੈਂ ਪਰਸਨਲੀ ਮਨੀਸ਼ ਧੀਰ ਔਰ ਮੇਰੇ ਨਾਲ ਸਾਡੇ ਸਾਥੀ ਸਰਦਾਰ ਤਰਲੋਚਨ ਸਿੰਘ ਧੀਮਾਨ, ਬੋਸਕੀ ਭਾਜੀ ਔਰ ਸਾਡੀ ਟੀਮ ਸਾਰੀ ਜਿਹੜੀ ਲੈ ਕੇ ਇੱਥੇ ਅਸੀਂ ਪਹੁੰਚੇ ਹਾਂ ਕਿ ਬੱਬੂ ਭਾਟੀਏ ਦੇ ਹੱਕ ਦੇ ਲਈ, ਕਿ ਅਸੀਂ ਇਸ ਗੱਲ ਨੂੰ, ਇਸ ਮੰਚ ਨੂੰ ਉਹ ਇੰਨਾ ਸਟਰੋਂਗ ਕਰੀਏ ਕਿ ਜਿਹੜਾ ਇਹਨਾਂ ਦੀ ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਇੰਨੀ ਵੱਡੀ ਲੀਡ ਦੇ ਨਾਲ ਅਸੀਂ ਅੱਗੇ ਹਾਊਸ ਦੇ ਵਿੱਚ ਭੇਜਿਆ ਜਾਏ, ਤਾਂ ਕਿ ਇਹ ਲੋਕਾਂ ਦਾ ਨਿਰਸਵਾਰਥ ਦਾ ਕੰਮ ਕਰਦੇ ਰਹੇ ਆ ਔਰ ਇਹਨਾਂ ਨੂੰ ਹੋਰ ਕੰਮ ਕਰਨ ਦੇ ਨਾਲ ਇਹਨਾਂ ਦੀ ਹੋਰ ਸੀਨਾ ਚੌੜਾ ਹੋ ਕੇ ਕੰਮ ਕਰਨ ਦਾ ਮਜ਼ਾ ਆਵੇ ਇਹਨਾਂ ਨੂੰ, ਤਾਂ ਕਿ ਇੱਕ ਸੇਵਾ ਭਾਵ ਜਿਹੜਾ ਲੈ ਕੇ ਜਾ ਰਹੇ ਉਹ ਹੋਰ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੀਮਾਨ ਸਾਹਿਬ ਸਾਡੇ ਨਾਲ ਮੌਜੂਦ ਨੇ, ਤਰਲੋਚਨ ਧੀਮਾਨ ਜੀ, ਇੱਕ ਨਾਂ, ਇੱਕ ਸ਼ਖਸੀਅਤ, ਇੱਕ ਸਮਾਜ ਸੇਵਕ, ਇੱਕ ਸਮਾਜ ਸੇਵਕ ਸ਼ਖਸੀਅਤ ਹੈ। ਤੁਹਾਡੇ ਮਹੱਲੇ ਦੀ ਬਹੁਤ ਸੇਵਾ ਕੀਤੀ ਹੈ। ਹਾਂ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਬਹੁਤ ਬਹੁਤ ਸਵਾਗਤ ਢੀਂਗਰਾ ਸਾਹਿਬ। ਮੈਂ ਤਾਂ ਇਹ ਕਹੂੰਗਾ ਵੀ ਇਹ ਵਾਰਡ ਨਹੀਂ ਹੈਗੀ, ਮੇਰਾ ਪਰਿਵਾਰ ਆ, ਕਿਉਂਕਿ ਇਹ ਹਰੇਕ ਬੰਦੇ ਦਾ ਡਾਇਲੋਗ ਆ, ਪਰ ਮੇਰਾ ਡਾਇਲੋਗ ਨਹੀਂ ਹੈਗਾ ਇਹ ਵੀ ਮੈਂ ਇਹਨਾਂ ਦੇ ਸਾਹਮਣੇ ਕਹਿ ਰਿਹਾ ਮੇਰਾ ਪਰਿਵਾਰ ਆ, ਕਿਉਂਕਿ ਜਦੋਂ ਤੋਂ ਮੈਂ ਹੋਸ਼ ਸੰਭਾਲੀ ਆ, ਮੈਂ ਗੁਰੂ ਨਾਨਕਪੁਰੇ ਦੇ ਵਿੱਚ ਹੋਸ਼ ਸੰਭਾਲੀ ਆ, ਕਿਉਂਕਿ ਆਪਣੇ ਮੈਂ ਫਾਦਰ ਸਾਹਿਬ ਸਰਦਾਰ ਗੁਰਬਚਨ ਸਿੰਘ ਧੀਮਾਨ ਨੂੰ ਹਮੇਸ਼ਾ ਵਾਰਡ ਬਾਰੇ ਸੋਚਦੇ ਬਹੁਤ ਵਾਰੀ ਦੇਖਿਆ, ਉਹਨਾਂ ਨਾਲ ਵੀ ਬਹੁਤ ਆਉਂਦੇ ਰਹੇ ਇੱਥੇ ਕੰਪੇਨਿੰਗ ਕਰਨ ਜਾਂ ਉੱਦਾਂ ਵੀ ਮਿਲਣ ਸਾਰਿਆਂ ਨੂੰ। ਤੇ ਇਸ ਕਰਕੇ ਮੈਂ ਵਾਰਡ ਨਹੀਂ ਇਹਨੂੰ ਸਮਝਦਾ, ਮੈਂ ਪਰਿਵਾਰ ਹੀ ਸਮਝਦਾ। ਜਦੋਂ ਮੈਂ ਹੋਸ਼ ਸੰਭਾਲੀ ਤਾਂ ਮੈਂ ਨਾ ਆਹ ਸਾਰੇ ਚਿਹਰੇ ਮੈਂ ਉਦੋਂ ਦੇਖੇ ਆ, ਉਦੋਂ ਤੋਂ ਲੈ ਕੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਧੀਮਾਨ ਸਾਹਿਬ। ਇੱਕ ਮੈਂ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗਾ। ਕਹਿੰਦੇ ਨੇ ਬੱਬੂ ਭਾਟੀਆ 9 ਤੇ ਉਹ 11। ਮੈਂ ਛੋਟੇ ਭਾਟੀਆ ਨੂੰ ਬੇਨਤੀ ਕਰਾਂਗਾ ਸਾਹਮਣੇ ਆਉਣ ਜਰਾ ਕੁ, ਕਿਉਂਕਿ ਕੰਮ ਇਹ ਵੀ ਆਉਣ ਵਾਲੇ ਐਮਸੀ ਆ ਸਾਡੇ। ਇੱਕ ਇਹਨਾਂ ਦੇ ਨਾਂ ਦੇ ਵਿੱਚ ਜ਼ੋਰਦਾਰ ਤਾੜੀਆਂ ਨਾਲ ਹੋਣੀਆਂ ਚਾਹੀਦੀਆਂ। ਇਹ ਆਉਣ ਵਾਲੇ ਵੀ ਐਮਸੀ ਆ। ਹਾਂ, ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ 'ਚ।
Thank you ਜੀ, thank you.
ਜੀ, ਅੱਜ ਇਕੱਠ ਦੇਖ ਕੇ ਕੀ ਕਹਿਣਾ ਚਾਹੋਗੇ?
ਜੀ, ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀਗਾ, ਮੇਰੇ ਫਾਦਰ ਸਾਹਿਬ ਵੀ ਇਹੀ ਕਹਿੰਦੇ ਆ ਕਿ ਇਹ ਸਾਡਾ ਵਾਰਡ ਨਹੀਂਗਾ ਜੀ, ਇਹ ਸਾਡਾ ਪਰਿਵਾਰ ਆ। ਇਹ ਸਾਡੇ ਲੇਖੇ ਸੇਵਾ ਲਾਣਗੇ ਜੀ, ਅਸੀਂ ਸਾਰੀ ਉਮਰ ਹੀ ਇਹਨਾਂ ਦੀ ਸੇਵਾ ਕਰਦੇ ਰਵਾਂਗੇ ਜੀ।
ਤੁਸੀਂ ਇਹਨਾਂ ਦੀ ਸੇਵਾ ਕਰੋਗੇ, ਨਾਲ ਨਾਲ ਵਾਰਡ ਵਿੱਚ ਵੀ ਘੁੰਮੋਗੇ, ਕਿਉਂਕਿ ਬੱਚੇ ਹੀ ਸੇਵਾ ਕਰਦੇ ਆ, ਤੁਸੀਂ ਡਟ ਕੇ ਸੇਵਾ ਕਰੋ।
ਹਾਂਜੀ, ਜਿੱਦਾਂ ਮੇਰੇ ਵਾਸਤੇ ਇਹ ਆ, ਉਦਾਂ ਹੀ ਮੇਰੇ ਵਾਸਤੇ ਇਹ ਰਹਿਣਗੇ ਜੀ।
ਵਾਹ ਜੀ ਵਾਹ। ਜਿੱਦਾਂ ਕਹਿੰਦੇ ਜੀ ਮੇਰੇ ਵਾਸਤੇ ਇਹ ਨੌਜਵਾਨ ਯੰਗ ਪੀੜ੍ਹੀ ਹੈ ਆਉਣ ਵਾਲੀ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀ ਤਰੱਕੀ ਕਰੇਗੀ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ। ਹੋਰ ਮੈਂ ਵੀਰਾਂ ਨਾਲ ਵੀ ਗੱਲਬਾਤ, ਮੈਂ ਪਿੱਛੇ ਪਿੱਛੇ ਜਾਣਾ, ਥੋੜ੍ਹਾ ਜਿਹਾ ਪਿੱਛੇ ਜਾ ਕੇ ਗੱਲਬਾਤ ਕਰਦਾ ਮੈਂ। ਮੇਰੀਆਂ ਮਾਤਾਵਾਂ ਭੈਣਾਂ ਨਾਲ ਹੈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਨੀਲਮ।
ਅੱਜ ਬੱਬੂ ਭਾਟੀਆ ਜੀ ਆਏ ਆ, ਕੀ ਕਹਿਣਾ ਚਾਹੋਗੇ?
ਬਸ।
ਵੋਟ ਤੇ ਸਪੋਰਟ ਪੂਰੀ ਹੈ ਜੀ?
ਹਾਂਜੀ।
ਪੂਰੀ ਹੈ।
ਪੂਰੀ।
ਤੋ ਇਕੱਠ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ। ਹੋਰ ਮੈਂ ਗੱਲਬਾਤ ਕਰਾਵਾਂਗਾ ਤੁਹਾਡੀ, ਗੱਲਬਾਤ ਕਰਾਵਾਂਗਾ ਮੈਂ ਇੱਧਰ ਭਾਜੀ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਕੀ ਨਾਂ ਜੀ ਸਰ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਅੱਜ ਗੁਰੂ ਨਾਨਕਪੁਰ ਮਹੱਲੇ ਆਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਦਾ ਧੰਨਵਾਦ, ਤਰਲੋਚਨ ਭਾਜੀ ਦਾ, ਮਨੀਸ਼ ਧੀਰ ਜੀ ਦਾ, ਹੋਰ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਤੇ ਸਹਿਯੋਗ ਦਿੱਤਾ ਆ। ਬਾਰ-ਬਾਰ ਇੱਕੋ ਹੀ ਗੱਲ ਸਾਡੇ ਦਿਲ ਚੋਂ ਨਿਕਲਦੀ ਹੈ ਵੀ ਜਿੰਨਾ ਇਹਨਾਂ ਨੇ ਸਾਨੂੰ ਮਾਣ ਸਨਮਾਨ ਦਿੱਤਾ ਆ, ਅਸੀਂ ਦੁੱਗਣਾ ਤਿਗਣਾ ਕਰਕੇ ਵੀ ਜੇ ਕਹੀਏ ਵਾਪਸ ਤਾਂ ਨਹੀਂ ਕਰ ਸਕਦੇ, ਅਸੀਂ ਸਾਰੀ ਉਮਰ ਇਹਨਾਂ ਦੀ ਸੇਵਾ ਕਰਦੇ ਰਵਾਂਗੇ ਵਾਰਡ ਨੰਬਰ 16 ਦੀ, ਗੁਰੂ ਨਾਨਕਪੁਰੇ ਮੁਹੱਲੇ ਦੀ। ਹੋਰ ਵੀ ਨਕੋਦਰ ਸ਼ਹਿਰ ਨੂੰ ਵੀ ਜਦੋਂ ਵੀ ਸਾਡੇ ਪਰਿਵਾਰ ਦੀ ਲੋੜ ਪਵੇਗੀ ਤਾਂ ਅਸੀਂ 24 ਘੰਟੇ ਸਾਰੇ ਸ਼ਹਿਰ ਵਾਸੀਆਂ ਲਈ ਦੋਵੇਂ ਹੱਥ ਜੋੜ ਕੇ ਉਹਨਾਂ ਦੇ ਤਾਬੇਦਾਰ ਬੈਠੇ ਹਾਂ। ਜਦੋਂ ਮਰਜ਼ੀ ਸਾਨੂੰ ਆਉਣ, ਅਸੀਂ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹਾਂ ਜੀ।
ਭਾਈਵਾਲ ਨੇ। ਇੱਕ ਹੋਰ ਮੇਰੇ ਵੀਰ ਇੱਧਰ ਨਾਲ ਗੁਰੂ ਨਾਨਕਪੁਰ ਮਹੱਲੇ ਤੋਂ ਹੀ ਮੌਜੂਦ ਨੇ। ਹਾਂਜੀ ਭਾਜੀ, ਨਮਸਕਾਰ।
ਹਾਂਜੀ।
ਕੀ ਨਾਂ ਜੀ?
ਪੁਰਸ਼ੋਤਮ ਲਾਲ।
ਤੁਹਾਡੇ ਮਹੱਲੇ 'ਚ ਭਾਟੀਆ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਇਨਸਾਨ।
ਵੋਟਾਂ ਪੱਕੀਆਂ?
ਪੱਕੀਆਂ।
ਖੜੇ ਹੋ ਕੇ ਕਹਿ ਦਿਓ ਫੇਰ। ਖੜੇ ਤਾਂ ਮੈਂ ਕਰਾਣਾ ਆ। ਨਹੀਂ, ਇਦਾਂ ਨਹੀਂ। ਹਾਂ, ਇਦਾਂ ਖੜੇ ਹੋ ਕੇ। ਹੁਣ ਹੱਥ ਖੜੇ ਕਰਕੇ ਕਹਿ ਦਿਓ। ਪੱਕੀਆਂ ਜੀ?
ਪੱਕੀਆਂ, ਪੱਕੇ।
ਵੋਟਾਂ ਤਕਰੀਬਨ ਪੱਕੀਆਂ ਵੀਰ ਨਾਲ। ਹਾਂਜੀ, ਕੀ ਨਾਂ ਜੀ?
ਮੇਰਾ ਸੁਰਿੰਦਰ ਕੁਮਾਰ ਆ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ?
ਅਸੀਂ ਇੱਕ ਇੱਕ ਵੋਟ ਜਿਹੜੀ ਹੈ ਬੱਬੂ ਭਾਟੀਏ ਹੁਣ ਪਾ ਕੇ ਇਹਨਾਂ ਨੂੰ ਕਾਮਯਾਬ ਕਰਾਵਾਂਗੇ ਜੀ।
ਬਿਲਕੁਲ ਜੀ। ਹਾਂਜੀ, ਨਮਸਕਾਰ ਜੀ।
ਨਮਸਕਾਰ।
ਕੀ ਨਾਂ ਸਰ ਜੀ?
ਜਸਵਿੰਦਰ ਕੁਮਾਰ ਜੀ।
ਕੀ ਕਹਿਣਾ ਚਾਹੋਗੇ ਜੀ, ਭਾਟੀਆ ਸਾਹਿਬ ਆਏ ਨੇ ਅੱਜ? ਇਹਨਾਂ ਨੂੰ ਇਹ ਯਾਨੀ ਕਿ ਬਹੁਤ ਅੱਛੇ ਸਮਾਜ ਸੇਵਕ ਨੇ, ਪਹਿਲੇ ਵੀ ਬਹੁਤ ਸਾਰਾ ਵਰਕ ਕੀਤਾ, ਕੰਮ ਕੀਤਾ ਇਹਨਾਂ ਦਾ।
ਠੀਕ ਬਈ, ਉਹਨਾਂ ਨੂੰ ਵੋਟ ਇੱਕ ਇੱਕ ਪਾ ਕੇ ਇਹਨਾਂ ਨੂੰ ਕਾਮਯਾਬ ਗੁਰੂ ਨਾਨਕਪੁਰਾ ਮਹੱਲੇ 'ਚੋਂ ਕਰਕੇ ਭੇਜਣਾ ਜੀ।
ਇੱਕ ਇੱਕ ਵੋਟ ਨੂੰ ਕਾਮਯਾਬ ਕਰਕੇ ਗੁਰੂ ਨਾਨਕਪੁਰ ਮਹੱਲੇ ਦੇ ਵਿੱਚੋਂ ਭੇਜਣਾ। ਇਕੱਠ ਦਿਖਾ ਦਿਆਂ, ਇੱਕ ਨੁੱਕੜ ਮੀਟਿੰਗ ਆ, ਨੁੱਕੜ ਮੀਟਿੰਗ ਜਿਹੜਾ ਆ ਉਹ ਰੈਲੀ ਦਾ ਹੀ ਰੂਪ ਲੈ ਰਹੀ ਆ। ਜਿਉਂ-ਜਿਉਂ ਨਗਰ ਕੌਂਸਲ ਦੀਆਂ ਵੋਟਾਂ ਨਜ਼ਦੀਕ ਆ ਰਹੀਆਂ ਆ, ਲੋਕਾਂ ਦੇ ਦਿਲਾਂ ਦੀ ਧੜਕਣ, ਕੈਂਡੀਡੇਟਾਂ ਦੇ ਦਿਲਾਂ ਦੀ ਧੜਕਣ ਵੱਧ ਰਹੀ ਆ। ਦਿਨ ਬੀਤ ਗਏ, ਘੰਟੇ ਰਹਿ ਗਏ ਆ, ਚੰਦ ਦਿਨ ਬਾਕੀ ਆ, ਕੱਲ ਦਾ ਦਿਨ ਸਿਰਫ ਰਹਿ ਗਿਆ ਵਾ। ਔਰ ਅਖੀਰ ਦੇ ਵਿੱਚ ਹੀ ਇੱਕ ਹੀ ਗੱਲ ਕਵਾਂਗਾ ਬੱਬੂ ਭਾਟੀਏ ਬਾਰੇ, ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ। ਸੁਮਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।